ਹਾਏ, ਇੰਨਾ ਟਾਈਮ ਹੋ ਗਿਆ। ਇਹ ਮੁੰਡੇ ਜਿਹੇ ਨੂੰ ਵੀ ਜੰਮੀ ਸੰਗ ਸ਼ਰਮ ਨਹੀਂ ਹੈਗੀ। ਹੈਲੋ, ਤੂੰ ਕੁੜੀਆਂ ਨਾਲੋਂ ਵੀ ਭੈੜਾ, ਇੰਨਾ ਟਾਈਮ ਕੌਣ ਲਾਉਂਦਾ ਹੁੰਦਾ ਤਿਆਰ ਹੋਣ ਤੇ? ਮੈਂ ਤਾਂ ਰੈਡੀ ਆ ਕਦੋਂ ਦੀ। ਚੱਲ ਫਿਰ ਆ ਜਾ, ਛੇਤੀ ਆ ਜਾ, ਮੈਂ ਮੋੜ ਤੇ ਖੜੀ ਆਂ, ਤੇਰਾ ਵੇਟ ਕਰ ਰਹੀ ਆਂ। ਮੋਟਰਸਾਈਕਲ ਲੈ ਆਈਂ ਨਾਲੇ। ਕਿੱਕਾਂ ਮਾਰਨ ਨੂੰ ਦੱਸ ਕੀ ਹੈ, ਛੇਤੀ ਆ ਜਾ ਹੁਣ, ਮੈਂ ਮੋੜ ਤੇ ਖੜੀ ਆਂ, ਠੀਕ ਹੈ? ਮੈਨੂੰ ਵੀ ਲੇਟ ਕਰਾ ਦੇਣਾ।
ਓਏ ਆ ਗਿਆ, ਆ ਗਿਆ, ਖੜ ਜਾ ਗਲੀ ਦੇ ਮੋੜ ਤੇ, ਕੋਈ ਨਹੀਂ, 2 ਮਿੰਟ ਖੜ ਜਾਏਗੀ, ਜਾਨ ਨਿਕਲ ਜੂਗੀ। ਆ ਗਿਆ। ਬੰਦੇ ਨੂੰ 2 ਮਿੰਟ ਉਡੀਕ ਵੀ ਨਹੀਂ ਸਕਦੇ। ਊਂ ਆਪ 4 ਘੰਟੇ ਲਾ ਜਾਂਦੀ, ਅੱਜ ਮੈਂ ਲੇਟ ਹੋ ਗਿਆ। ਅੱਜ ਦੇ ਫੋਨ ਤੇ ਫੋਨ ਲਾਇਆ, ਫੋਨ ਤੇ ਫੋਨ। ਲੈ ਵੀ। ਇਹ ਦੇਖੀ ਪਸੂੜੀ ਪੈ ਗਈ ਹੁਣ। ਲਓ ਜੀ, ਤੇਲ ਤਾਂ ਪਵਾਇਆ ਨਹੀਂ, ਤੁਰ ਕੇ ਜਾਣਾ ਪਊਗਾ। ਸਾਈਡ ਤੇ ਲਾ ਦਿੰਦੇ ਉਹਨੂੰ। ਇੱਕ ਪਹਿਲਾਂ ਹੀ ਲੇਟ ਹੋ ਗਏ, ਇਹਨੂੰ ਕਹਿੰਦੇ ਕਾਹਲੀ ਅੱਗੇ ਟੋਏ।
ਮੋਟਰਸਾਈਕਲ।
ਉਹ ਤੇਲ ਤਾਂ ਪਵਾਇਆ ਨਹੀਂ ਕੱਲ੍ਹ, ਐਂ ਜੇ ਖੜਾਤਾ ਤੂੰ।
ਲੈ ਫਿਰ ਦੇਖੀ, ਹੁਣ ਤੇਲ ਕੁੜੀਆਂ ਤੋਂ ਥੋੜੀ ਨਾ ਪਵਾਈਦਾ ਹੁੰਦਾ।
ਕੰਮ ਤੂੰ ਵੀ ਕਰਦੀ, ਕੰਮ ਮੈਂ ਵੀ ਕਰਦਾ, ਪੈਸੇ ਅੱਧੇ ਅੱਧੇ ਹੁੰਦੇ ਆ, ਸਮਝ ਗਈ ਨਾ?
ਫਿਰ ਪੈਸੇ ਅੱਧੇ ਅੱਧੇ ਹੁੰਦੇ, ਫਿਰ ਤੂੰ ਪਵਾ ਲੈਂਦਾ ਤੇਲ, ਫਿਰ ਕੀ ਨੇਰੀ ਆ ਜਾਂਦੀ। ਹੁਣ ਤੁਰ ਕੇ ਜਾਵਾਂਗੇ ਐਡੀ ਦੂਰ?
ਹਾਂਜੀ, ਤੁਰ ਕੇ ਚੱਲਾਂਗੇ, ਚੱਲ ਆ ਜਾ।
ਲੈ ਦੇਖੀ।
ਲੱਛਣ ਜਿਹੇ ਨਾ ਕਰ।
ਮੋਟਰਸਾਈਕਲ ਤੇਲ ਪਾਉਣ ਦਾ, 100 ਰੁਪਏ ਦਾ ਤੇਲ ਪਾਉਣ ਦਾ ਆਪਾਂ ਨੂੰ ਮੁੱਕਦਾ ਨਹੀਂ।
ਰੁਪਈਆ ਤਾਂ ਜੇਬ 'ਚ ਨਹੀਂ ਹੈਗਾ, ਪਵਾ ਲੈ 100 ਰੁਪਏ ਦਾ ਤੇਲ।
ਲੈ ਦੇਖੀ, ਮੈਂ ਤਾਂ ਸੈਂਡਲ ਪਾ ਕੇ ਆਈ ਸੀ ਵੀ ਅੱਜ ਬੈਠ।
ਬੂਟ ਪਾਏ ਆਉਂਦੀ, ਸੈਂਡਲ ਪਾਉਣ ਨੂੰ ਕਿਹਨੇ ਕਿਹਾ ਸੀ ਤੈਨੂੰ?
ਨਾ ਮੇਰੀ ਗੱਲ ਸੁਣ, ਜੇ 100 ਰੁਪਏ ਦਾ ਤੇਲ ਪਾਉਣਾ ਤੇਰੀ ਜਾਨ ਨਹੀਂ ਸੀ ਨਿਕਲਦੀ? ਮੈਂ ਵੀ ਤਾਂ ਪਰਸੋਂ ਜਿਹੜਾ ਬਰਗਰ ਖਾਧਾ ਸੀ, ਸਾਰੇ ਪੈਸੇ ਮੇਰੇ ਸੀਗੇ ਉਹ।
ਵਾਹ ਨੀ ਮਾਂ ਦੀ ਧੀ, ਇੱਕ ਬਰਗਰ ਖਵਾ ਕੇ ਗਿਣਿਆ ਤਾਂ ਅੱਜ, ਤੇ ਪਰਸੋਂ ਤੇ ਮੈਂ ਤੈਨੂੰ ਇੰਨਾ ਕੁਝ ਖਵਾਇਆ ਸੀ, ਮੈਂ ਬੋਲਿਆ ਕਦੇ?
ਤੇ ਫਿਰ ਕੀ ਹੁੰਦਾ ਗਾ, ਤੂੰ ਖਵਾ, ਤੂੰ ਮੁੰਡਾ ਹੈਗਾ, ਫਿਰ ਮੈਂ ਕੁੜੀ ਆ, ਤੂੰ ਐਂ ਤਾਂ ਦੇਖ।
ਬਰਾਬਰ ਕਮਾਉਣੀ ਆ ਮੇਰੇ।
ਚੰਗਾ ਫਿਰ ਕੁਲਫੀ ਖਵਾ ਦੇ 10 ਰੁਪਏ ਦੀ।
ਕੁਲਫੀ ਕਿਤੇ ਤੇਲ ਨਾ ਪਵਾ ਲੈਂਦੇ, ਕੁਲਫੀ ਖਵਾ ਦੇ ਇਹਨੂੰ ਡੱਕੇ ਵਾਲੀ।
ਦੇਖੀ, ਮੇਰੇ ਤਾਂ ਲੱਤਾਂ ਦੁਖਣ ਲੱਗ ਜਾਣਗੀਆਂ, ਸਾਰਾ ਦਿਨ ਫਿਰੀ ਜਾਵਾਂਗੇ।
ਓਏ ਕੰਮ ਤੇ ਜਾਂਦੇ ਆ, ਹੁਣ 2 ਰੁਪਏ ਕਮਾਵਾਂਗੇ ਫੇਰ ਹੀ ਐ।
ਅੰਕਲ, ਅੰਕਲ ਬੈਠਾ ਹੈਗਾ, ਇਹਨੂੰ ਕਿਹੜਾ ਇੰਨੀ ਸਮਝ ਹੈ ਕੋਈ, ਇਹਨੂੰ ਪਟਾ ਲਾਂਗੇ ਆਪਾਂ। ਆ ਜਾ।
ਚੱਲ ਬਾਬੇ ਨੂੰ ਗੱਲਾਂ ਚਲਾਉਂਦੇ ਆ। ਪਰ ਬਾਪੂ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ, ਦਿਮਾਗ ਪੂਰਾ ਹੁੰਦਾ ਇਹਨਾਂ ਦਾ।
ਬਾਪੂ, ਸਤਿ ਸ਼੍ਰੀ ਅਕਾਲ।
ਬਾਪੂ ਜੀ, ਆਪਣੇ ਕੋਲੇ ਪ੍ਰੋਡਕਟ ਹੁੰਦੇ ਆ ਜੀ, ਸ਼ੈਂਪੂ ਹੁੰਦੇ ਜੀ।
ਪਹਿਲਾਂ ਬਹਿ ਤਾਂ ਜਾ 1 ਮਿੰਟ, ਮਾੜਾ ਦਮ ਤਾਂ ਲੈ ਲਈਏ। ਬਾਪੂ, ਪੱਖਾ ਚੱਲੀ ਜਾਂਦਾ, ਮਾੜਾ ਜਿਹਾ ਬਹਿ ਜਾਈਏ। ਹਾਏ, ਚੱਲ।
ਚਾਹ ਪੀਓਗੇ?
ਚਾਹ?
ਚੱਲ ਰਹਿਣ ਦੇ, ਪੀ ਲਾਂਗੇ।
ਨਹੀਂ, ਚਾਹ ਤਾਂ ਰਹਿਣ ਦਿਓ ਜੀ। ਆਪਣੇ ਕੋਲੇ ਪ੍ਰੋਡਕਟ ਹੁੰਦੇ ਜੀ, ਜਿਵੇਂ ਸ਼ੈਂਪੂ ਹੋਏ, ਹਨਾ ਜੀ, ਐਲੋਵੇਰਾ ਜੂਸ ਹੁੰਦੇ ਜਿਵੇਂ ਪੀਣ ਵਾਲੇ, ਬਿਮਾਰੀਆਂ ਵਾਲੇ, ਪੇਟ ਸਾਫ਼ ਕਰਨ ਵਾਸਤੇ ਦਵਾਈਆਂ, ਉਹ ਚੀਜ਼ਾਂ ਹੁੰਦੀਆਂ ਜੀ ਇਹ।
ਆਪਣੇ ਕੋਲ ਤਾਂ ਚੱਲਦੇ ਨਹੀਂ ਬੇਟੇ।
ਤੁਸੀਂ ਦੁਕਾਨ ਤੇ ਰੱਖੋ ਤਾਂ ਸਹੀ, ਕਸਟਮਰ ਲੈ ਜਾਊਗਾ ਜੀ।
ਮੈਂ ਰੱਖਣੇ ਵਾਧੂ ਪਏ ਆ, ਉਹ ਚੱਲਦੇ।
ਅੰਕਲ ਜੀ, ਇੱਕ ਅੱਧਾ ਖਰੀਦ ਲਓ ਨਾ।
ਬੇਟੇ, ਨਹੀਂ, ਨਹੀਂ, ਚੱਲਦੇ ਨਹੀਂ ਕਿਤੇ ਪੂਰੇ ਤਾਂ। ਨਾ ਪ੍ਰੋਡਕਟ ਤੇ ਚੱਲਦੇ ਹੀ ਨਹੀਂ ਕਿਤੇ। ਹੋਰ ਤੁਸੀਂ ਮੇਰੇ ਨਾਲ ਸੇਵਾ ਦੱਸੋ, ਚਾਹ ਪਾਣੀ ਪੀਣੀ ਹੈ ਕੋਈ ਹੋਰ?
ਤੇ ਬਾਪੂ ਜੀ, ਇੱਕ ਖਰੀਦ ਕੇ ਦੇਖ ਲੈਂਦੇ ਤੁਸੀਂ।
ਨਹੀਂ, ਨਹੀਂ, ਜ਼ਿਆਦਾ। ਉਹ ਘਰੇ ਭਰੀ ਪਈ ਹੈ ਅਲਮਾਰੀ।
ਚਲੋ ਕੋਈ ਗੱਲ ਨਹੀਂ ਬਾਪੂ।
ਚਲੋ ਕੋਈ ਗੱਲ ਨਹੀਂ।
ਮੈਂ ਤੈਨੂੰ ਗੱਲ ਦੱਸਾਂ?
ਹਾਂ।
ਆਪਾਂ ਤਾਂ ਕੁਲਫੀਆਂ ਵੇਚਣ ਹੀ ਲੱਗ ਜਾਂਦੇ ਆ।
ਮੇਰੀ ਗੱਲ ਸੁਣ ਲੈ, ਤੇਰੇ ਮੂੰਹ ਨਹੀਂ ਕੋਈ ਕੁਛ ਖਰੀਦਦਾ। ਜਿੱਦੇ ਮੈਂ ਕੱਲੀ ਜਾਂਦੀ ਹੁੰਦੀ ਆ, ਇੰਨਾ ਸਮਾਨ ਵੇਚ ਕੇ ਆਉਂਦੀ ਹਾਂ, ਤੈਨੂੰ ਐ ਪਤਾ ਹੈਗਾ?
ਐਂ ਕਰ, ਆਹ ਚੱਕ ਜਾਂ ਵੇਚ ਆ।
ਆਏ ਥੋੜੀ, ਹੁਣ ਮੈਂ ਕੱਲੀ ਥੋੜੀ ਨਾ।
ਤੇਰੇ ਮੂੰਹ ਨੂੰ ਵਿਕਦਾ, ਮੈਂ ਤਾਂ ਊਂ ਹੀ ਤੁਰਿਆ ਫਿਰਦਾ ਦੁਨੀਆ ਤੇ।
ਹੌਲੀ ਤੁਰ ਪਾ।
ਉਹ ਸਾਰਾ ਦਿਨ ਲੈ ਜਾਊਗਾ, ਹੌਲੀ ਤੁਰ ਪਾ। ਲੈ, ਹੌਲੀ ਤੁਰ ਪਾ, ਲੈ, ਲੈ, ਲੈ। ਊਂ ਇਹਦੇ ਪੈਰ ਦੁਖਦੇ ਆ। ਇਹਦੇ ਮੂੰਹ ਨੂੰ ਚੀਜ਼ਾਂ ਵਿਕਣ ਲੱਗ ਗਈਆਂ, ਅਸੀਂ ਤਾਂ ਦੁਨੀਆ ਤੇ ਧੱਕੇ ਖਾਣ ਹੀ ਆਏ ਆ। ਰੁਪਈਏ ਦਾ ਖਵਾ ਕੇ ਬਰਗਰ ਉਹਦਾ ਦੋ ਵਾਰੀ ਗਿਣਿਆ ਤਾਂ।
ਉਹਨੂੰ ਪੁੱਛੀਏ।
ਆ ਜਾ, ਤੂੰ ਪੁੱਛ ਲਈਂ ਹੁਣ, ਤੇਰੇ ਮੂੰਹ ਨੂੰ ਵਿਕੂਗੀ ਚੀਜ਼। ਇਹ ਜਿਹੀਆਂ ਲਾਉਂਦੀ ਆ ਕਰੀਮਾਂ ਇਹ, ਮੇਰੇ ਮੂੰਹ ਨੂੰ ਵਿਕਦੀ ਐ। ਲੈ ਲੱਗ ਹੁਣ ਮੂਹਰੇ ਹੁਣ।
ਤੁਰੀ ਤਾਂ ਜਾਂਦੀ ਆ, ਸੈਂਡਲ ਪਾਏ ਹੋਏ ਆ।
ਸੱਤੀ, ਓਏ ਮੁੰਡਿਆ, ਮੁੰਡਿਆ।
ਹਾਂ ਮਾਂ।
ਉਰੇ ਆ, ਪਾਣੀ ਲੈ ਕੇ ਦੇ।
ਲੈ ਮਾਂ, ਪਾਣੀ ਤਾਂ ਆਪ ਉੱਠ ਕੇ ਪੀ ਲਿਆ ਕਰ।
ਆਪ ਉੱਠ ਕੇ ਕਿੱਥੋਂ ਪੀ ਲਾਂ? ਮੇਰਾ ਸਿਰ ਬਾਹਲਾ ਦੁਖੀ ਜਾਂਦਾ ਸੀ। ਹੁਣ ਅੱਜ ਦੁਖੀ ਹੁੰਦੀ ਫਿਰਦੀ ਆ। ਉਦੋਂ ਰਿਸ਼ਤਾ ਆਉਂਦਾ ਸੀ, ਲੈਤਾ ਨੀ ਗਾ ਚੰਗੇ ਘਰ ਦਾ। ਹੁਣ ਅੱਜ ਫਿਰਦੇ ਆ, ਨਾਲੇ ਆਪ ਦੁਖੀ ਉਹਨਾਂ ਨਾਲੇ ਮੈਂ ਹੁੰਦੀ ਫਿਰਦੀ ਆ। ਉਦੋਂ ਲੈ ਲੈਂਦਾ ਵਧੀਆ ਰਹਿੰਦੇ।
ਪਤਾ ਨਹੀਂ ਮਾਂ ਐਵੇਂ ਬੋਲੀ ਜਾਂਦੀ ਰਹਿੰਦੀ ਹੈ।
ਤੈਨੂੰ ਤਾਂ ਲੱਗਦਾ ਹੀ ਆ।
ਦੇਖੀ ਅੱਜ ਤਾਂ ਪਤਾ ਨਹੀਂ ਕਿਹੜਾ ਆਪਣੇ ਮੱਥੇ ਲੱਗਿਆ ਹਨਾ, ਤੜਕੇ ਦੀ ਇੱਕ ਬੋਤਲ ਵੀ ਨਹੀਂ ਵਿਕੀ ਹੈਗੀ।
ਚੱਲ ਕੋਈ ਗੱਲ ਨਹੀਂ।
ਮੈਨੂੰ ਲੱਗਦਾ ਤੈਨੂੰ ਗੱਲ-ਗੁੱਲ ਕਰਨ ਦਾ ਢੰਗ ਹੀ ਨਹੀਂ ਹੈਗਾ।
ਉਹ ਫਿਰ ਤੂੰ ਲੱਗ ਜਾ ਮੂਹਰੇ, ਮੈਨੂੰ ਜੇ ਨਹੀਂ ਢੰਗ ਹੈਗਾ।
ਮੈਨੂੰ ਵੀ ਐਂ ਆ ਵੀ ਮੈਨੂੰ ਸੀਨੀਅਰ ਹੋਣਾ ਚਾਹੀਦਾ ਸੀਗਾ, ਐਵੇਂ ਤੈਨੂੰ ਸੀਨੀਅਰ ਬਣਾਤਾ।
ਮੈਂ ਇੱਥੋਂ ਸਿੱਖ ਕੇ ਮੈਨੂੰ ਸਿਖਾਈ ਜਾਂਦੀ ਆ ਕਿ ਤੈਨੂੰ ਗੱਲ ਕਰਦਾ ਢੰਗ ਨਹੀਂ।
ਏ ਜਿਹੜਾ ਮੁੰਡਾ ਖੜਾ ਬਾਹਰ ਚ, ਇਹਨੂੰ ਪੁੱਛ ਕੇ ਦੇਖੀਏ।
ਗੱਲਾਂ ਇਹਨੂੰ ਪੁੱਛ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ ਜੀ। ਬਾਈ ਅਸੀਂ ਪ੍ਰੋਡਕਟ ਵੇਚਦੇ ਹਾਂ।
ਇੱਥੇ ਕੋਈ ਪ੍ਰੋਡਕਟ ਨਹੀਂ ਮਿਲਦਾ।
ਆ ਇੱਕ ਵਾਰ ਟਰਾਈ ਕਰਕੇ ਦੇਖੋ ਜੀ, ਬਾਹਲੇ ਵਧੀਆ ਪ੍ਰੋਡਕਟ ਹੁੰਦੇ ਸਾਡੇ। ਦੇਖਿਓ ਆ ਸਾਰੀ ਗਲੀ ਸਾਡੇ ਤੋਂ ਹੀ ਪ੍ਰੋਡਕਟ ਲੈਂਦੀ ਹੈ ਤੇ ਇੱਕ ਵਾਰ ਟਰਾਈ ਤਾਂ ਕਰਕੇ ਦੇਖੋ ਜੀ।
ਚਲੋ ਅੰਦਰ ਮੰਮਾ ਬੈਠੇ ਆ, ਉਹਨਾਂ ਨੂੰ ਦਿਖਾਓ।
ਅੱਛਾ ਚਲੋ ਚਲੋ ਚਲੋ। ਥੋੜੀ ਜਿਹੀ ਨਾ ਸਮਾਰ ਕੇ ਗੱਲ ਕਰ ਲਈ।
ਹਾਂ ਹਾਂ, ਚੱਲ ਚੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਬੇਬੇ ਸਮਾਨ ਵੇਚਣ ਆਏ ਆ।
ਕਾਹਦਾ ਪੁੱਤ?
ਹਾਂ ਦੱਸ ਦੇ ਸੋ ਇੱਕ ਮਿੰਟ। ਪਹਿਲੀ ਗੱਲ ਤੁਸੀਂ ਹੋਰ ਦੱਸੋ, ਘਰ ਪਰਿਵਾਰ ਸਭ ਠੀਕ ਹੈ?
ਹਾਂ ਪੁੱਤ, ਠੀਕ ਹੈ ਠੀਕ ਹੈ, ਆਪਣੇ ਦੱਸੋ ਠੀਕ ਹੋ?
ਹਾਂਜੀ ਬਹੁਤ ਵਧੀਆ, ਬਸ ਬਹੁਤ।
ਹੋਰ ਕਾਕੇ ਠੀਕ ਹੋ ਪੁੱਤ?
ਹਾਂਜੀ ਵਧੀਆ। ਪਾਣੀ ਮਿਲੂ ਬਾਈ?
ਹਾਂਜੀ ਲਿਆ ਦਿੰਦੇ।
ਹਾਂ
ਅਸੀਂ ਤਾਂ ਜੀ ਨਾ ਪ੍ਰੋਡਕਟ ਵੇਚਣ ਆਏ ਆ, ਤੇ ਜਿਵੇਂ ਹੇਅਰ ਦਾ ਹੁੰਦਾ ਆਪਣਾ ਹੇਅਰ ਫਾਲ, ਮਤਲਬ ਵਾਲ ਝੜਦੇ ਆ, ਠੀਕ ਹੈ ਜੀ,
ਠੀਕ ਹੈ ਪੁੱਤ। ਠੀਕ ਹੈ ਪੁੱਤ।
ਹਾਂਜੀ।
ਤੇ ਮਤਲਬ ਲੋਸ਼ਨਸ ਵਗੈਰਾ ਹੁੰਦੇ ਆ, ਆਈ ਡਰੋਪ ਅੱਖਾਂ 'ਚ ਪਾਉਣ ਵਾਲੀ ਦਵਾਈ ਵਗੈਰਾ, ਮਤਲਬ A to Z ਸਾਡੇ ਕੋਲ ਸਾਰਾ ਕੁਛ ਹੈ।
ਠੀਕ ਹੈ।
ਤੇ ਸਾਰਾ ਕੁਛ ਵੀ ਇੰਨੀ ਵਧੀਆ ਮਤਲਬ ਕੰਪਨੀ ਆ ਉਹ, ਤੇ ਮਤਲਬ ਪ੍ਰੋਡਕਟ ਉਹਦੇ ਬਹੁਤ ਵਧੀਆ ਨੇ ਤੇ ਬਹੁਤ ਹੀ ਜ਼ਿਆਦਾ ਵਿਕਦੇ ਆ।
ਪਹਿਲਾਂ ਨਾ ਇਹ ਪੁੱਤ ਲੈਤੇ ਸੀ, ਬਹੁਤ ਜ਼ਿਆਦੇ ਆਉਂਦੇ ਆ, 15 ਦਿਨਾਂ ਬਾਅਦ ਚੋਂ ਦੇ ਕੇ ਨੰਬਰ ਆਪਦਾ ਸਾਰਾ ਕੁਛ, ਬਾਅਦ ਚ ਸੈਂਟਰ ਹੀ ਚੱਕ ਕੇ ਲੈ ਜਾਂਦੇ ਆ। ਉਹ ਹੁੰਦੇ ਹੀ ਨਹੀਂ ਨਾ ਤੇ ਇਹ ਕੰਮ ਕਰਦੇ ਆ, ਇੰਨੇ ਇੰਨੇ ਪੈਸੇ ਲਾਉਣੇ ਆ, ਨਾ ਗੋਡਿਆਂ ਦਾ, ਨਾ ਵਾਲਾਂ ਦਾ, ਨਾ ਚਿਹਰੇ ਦਾ, ਕਾਸੇ ਦਾ ਵੀ ਫਰਕ ਨਹੀਂ ਪੈਂਦਾ ਪੁੱਤ, ਇੰਨੇ ਇੰਨੇ ਪੈਸੇ ਖਰਾਬ ਕਰਦੇ ਆ ਅਸੀਂ।
ਨਹੀਂ ਨਹੀਂ ਆਂਟੀ ਜੀ, ਉਹ ਚੀਜ਼ ਨਹੀਂ ਹੈਗੀ ਇਹ। ਸਾਡੀ ਤਾਂ ਕੰਪਨੀ ਵਧੀਆ ਕੰਪਨੀ ਹੈ, ਨਾਲੇ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ। ਤੁਸੀਂ YouTube ਤੇ Facebook ਤੇ ਜਿੱਥੋਂ ਮਰਜ਼ੀ ਕੱਢ ਕੇ ਦੇਖ ਲਓ, ਸਾਡੀ ਕੰਪਨੀ ਦਾ ਨਾਮ ਚੱਲਦਾ ਹੈ।
ਆ ਲਓ ਪਾਣੀ।
ਅਸੀਂ ਨਾਲੇ ਭੱਜਣ ਵਾਲਿਆਂ 'ਚ ਨਹੀਂ ਹੈਗੇ।
ਪੁੱਤ ਇਹ ਨਾ ਅਸੀਂ ਲੈਣੇ ਨਹੀਂ ਸ਼ੈਂਪੂ ਸ਼ੈਂਪੂ ਕੁਛ ਵੀ, ਚਾਹ ਪੀ ਲਓ, ਪਾਣੀ ਪੀਓ।
ਠੀਕ ਹੈ, ਥੋੜ੍ਹੀ ਜਿਹੀ ਕੋਈ ਸੇਵਾ ਤੁਹਾਡੀ ਜਿਹੜੀ ਸਾਡੀ ਕਰਾਂਗੇ ਅਸੀਂ, ਪਰ ਇਹ ਸਮਾਨ ਅਸੀਂ ਲੈਣਾ ਨਹੀਂ। ਪਤਾ ਕੀ ਗੱਲ ਹੈ, ਪਹਿਲਾਂ ਮੈਂ ਵਰਤਿਆ ਇੱਥੇ ਨਾ, ਹੁਣ ਮੇਰੇ ਗੋਡੇ ਦੁਖਦੇ ਰਹਿੰਦੇ, ਇੱਥੋਂ ਫੜ ਲਿਆਉਂਦੀ ਹੁੰਦੀ ਡਾਕਟਰ ਤੋਂ ਹੀ ਗੋਲੀਆਂ, ਮੈਂ ਤਾਂ 10 ਰੁਪਏ ਵਾਲੀਆਂ ਉਹੀ ਲੈ ਲੈਂਦੀ ਹਾਂ।
ਓਹੋ, ਤੁਸੀਂ ਉਹ 10 ਰੁਪਏ ਦੀਆਂ ਗੋਲੀਆਂ ਖਾਈ ਤਾਂ ਜਾਂਦੇ ਹੋ, ਨੁਕਸਾਨ ਪਤਾ ਕਿੰਨਾ ਉਹਦਾ, ਲੀਵਰ ਖਰਾਬ ਹੋ ਜਾਂਦਾ।
ਲੈਣਾ
ਜਿਹੜੀ ਸਾਡੀ ਦਵਾਈ ਹੈ ਨਾ, ਉਹ ਜੜ ਤੇ ਅਸਰ ਕਰਦੀ ਹੈ ਜਾ ਕੇ। ਉਹ ਤੋਂ 10 ਰੁਪਏ ਦੀ ਦਵਾਈ ਲੈਣੀ, ਉਹ 20 ਦਿਨਾਂ ਬਾਅਦ ਗੋਡੇ ਫੇਰ ਦੁਖਣ ਲੱਗ ਜਾਂਦੇ ਆ।
ਹਾਂ, ਉਹੀ ਤਾਂ।
ਇੱਕ ਵਾਰੀ ਜਦੋਂ ਦਵਾਈ ਲਓਗੇ, ਮੁੜ ਕੇ ਸਾਰੀ ਉਮਰ ਗੋਡੇ ਨਹੀਂ ਦੁਖਣੇ।
ਕੀ ਗਾਰੰਟੀ?
ਗਾਰੰਟੀ, ਅਸੀਂ ਬੈਠੇ ਆ ਭਰਾਵਾ, ਹੋਰ ਕਾਹਦੀ ਗਾਰੰਟੀ ਹੁੰਦੀ ਹੈ?
ਜਿਉਂਦੇ ਜਾਗਦੇ ਅਸੀਂ ਬੈਠੇ, ਮੈਨੂੰ ਲੱਗਦਾ।
ਜਿਉਂਦੇ ਜਾਗਦੇ ਸਬੂਤ ਆ ਤੇਰੇ ਸਾਹਮਣੇ।
ਬੈਠੇ ਤਾਂ ਬਹੁਤ ਹੁੰਦੇ ਆ ਨਾ ਇੱਥੇ।
ਉਹ ਭਰਾਵਾ, ਅਸੀਂ ਜਿਉਂਦੇ ਜਾਗਦੇ ਸਬੂਤ ਬੈਠੇ ਆ। ਨਾਲੇ ਸਾਡਾ ਕਸਟਮਰ ਕੋਈ ਵੀ ਹੈ ਨਾ, ਫੇਸਬੁੱਕ, YouTube ਤੇ ਇੰਸਟਾਗ੍ਰਾਮ ਤੇ ਸਾਡੇ ਨਾਲ ਜੁੜਿਆ ਹੋਇਆ, ਜਿਹੜਾ ਵੀ ਸਾਡੇ ਤੋਂ ਦਵਾਈ ਲੈਂਦਾ ਹੈਗਾ, ਉਹ ਆਪਦੇ ਰਿਵਿਊ ਦਵਾਈ ਬਾਰੇ ਦਿੰਦਾ ਰਹਿੰਦਾ। ਤੁਸੀਂ ਦੇਖ ਸਕਦੇ ਹੋ ਵੀਰੇ, ਤੁਸੀਂ ਵੀ ਤਾਂ ਫੇਸਬੁੱਕ ਚਲਾਉਂਦੇ ਹੋਵੋਗੇ, ਇੰਸਟਾਗ੍ਰਾਮ ਤੇ।
ਬਾਈ ਠੱਗੀ ਠੋਰੀ ਵਾਲੇ ਕਿੰਨੇ ਫਿਰਦੇ ਆ, ਨਿੱਤ ਵੇਨਾ ਮੋਬਾਈਲ ਤੇ, ਕਿਉਂਕਿ ਕੱਪੜਾ ਲੀੜਾ ਹੋਵੇ ਤਾਂ ਲਾ ਕੇ ਸਿੱਟ ਦੇ, ਜੇ ਤੁਹਾਡੀਆਂ ਦਵਾਈਆਂ ਖਾ ਕੇ ਬਿਮਾਰ ਹੋ ਗਿਆ ਕੋਈ ਫੇਰ?
ਉਹ ਨਹੀਂ ਨਹੀਂ ਭਰਾਵਾ, ਸਾਡੀ ਦਵਾਈ ਉਦਾਂ ਦੀ ਨਹੀਂ ਹੈਗੀ। ਜੇ ਸਾਡੀ ਦਵਾਈ ਅਸਰ ਨਹੀਂ ਕਰੂਗੀ ਨਾ, ਤਾਂ ਸਾਈਡ ਇਫੈਕਟ ਵੀ ਨਹੀਂ ਕਰੂਗੀ। ਨਾਲੇ ਸਾਡੀ ਦਵਾਈ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ। ਤੂੰ ਭਰਾਵਾ ਸਾਈਡ ਕੱਢ ਕੇ ਦੇਖ ਲੈ।
ਆਹ ਆਪਣਾ ਉਹਦਾ ਰਾਜੇਸ਼ ਕੁਮਾਰ ਦੀ ਕਾਲ ਆਈ ਜਾਂਦੀ, ਗੱਲ ਕਰਿਓ ਮਾੜਾ ਜਿਹਾ, ਪ੍ਰੋਡਕਟ ਆਪਣੇ ਪ੍ਰੋਡਕਟਾਂ ਬਾਰੇ ਆ ਰਹੀ ਹੈ।
ਚਲੋ ਤਾਂ ਦੇਖ ਲਾਂਗੇ।
ਹੈਲੋ, ਹਾਂ, ਸਤਿ ਸ਼੍ਰੀ ਅਕਾਲ ਸਰ ਜੀ। ਹਾਂਜੀ ਹਾਂਜੀ, ਹਾਂ, ਪਹੁੰਚ ਗਿਆ ਮਾਲ ਜੀ? ਹਾਂ ਹਾਂਜੀ, 70 ਲੱਖ ਦਾ ਬਿੱਲ ਹੋਊਗਾ ਜੀ। ਹਾਂਜੀ ਹਾਂਜੀ, ਹੋਰ ਮਾਲ ਭੇਜਣਾ ਜੀ? 70 ਲੱਖ ਦਾ ਜੀ। ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਨੋਟ ਕਰ ਲੈਣਾ। ਹਾਂਜੀ, ਪੇਮੈਂਟ ਬਾਈ ਚੈੱਕ ਲਵਾਂਗੇ ਜੀ। ਠੀਕ ਹੈ ਸਰ, ਠੀਕ ਹੈ ਜੀ, ਓਕੇ। ਉਹ ਮਾਲ ਪਹੁੰਚ ਗਿਆ ਜਿਹੜਾ ਆਪਾਂ ਲਵਾਇਆ ਸੀ ਨਾ।
ਅੱਛਾ,
ਹਾਂ
ਮੈਨੂੰ ਲੱਗਦਾ ਵਧੀਆ ਡੀਲ ਹੋ ਗਈ, ਚਲੋ ਇਹੀ ਜਿਹੀ ਡੀਲ ਇੱਕ ਹੋਰ ਹੋ ਜੇ।
ਹਾਂ।
ਮੈਨੂੰ ਲੱਗਦਾ ਪੁੱਤ ਆਪਾਂ ਗੋਡਿਆਂ ਦੀ ਦਵਾਈ ਮੈਂ ਲਈ ਲੈਂਦੀ ਹਾਂ ਇਹਨਾਂ ਤੋਂ, ਲੱਗਦਾ ਜਿਹੜਾ ਇੰਨਾ ਫੋਨ ਆਈ ਜਾਂਦਾ ਪੈਸੇ ਦਾ ਕੋਈ ਗੱਲਬਾਤ ਹੈਗੀ ਇਹਨਾਂ 'ਚ ਦਵਾਈਆਂ 'ਚ।
ਹਨੀ ਵੀ ਸੀ
ਤੇ ਨਾਲੇ ਤਾਂ ਮੈਂ ਗੋਡਿਆਂ ਦੀ ਦਵਾਈ ਲੈਂਦੀ, ਨਾਲੇ ਮੈਂ ਹੋਰ ਗੱਲ ਕਰ ਲੈਂਦੀ ਇਹਨਾਂ ਨਾਲ।
ਹੋਰ ਗੱਲ ਕੀ?
ਮੈਨੂੰ ਤੂੰ ਚੁੱਪ ਕਰ, ਮੈਂ ਕਰਦੀ ਇਹਦੇ ਨਾਲ ਕੰਮ, ਗੱਲ ਕਰ।
ਨੈਟ ਵਿੱਚ।
ਕੁੜੇ ਗੁੱਡੀ, ਗੱਲ ਸੁਣ ਮੇਰੀ।
ਹਾਂਜੀ।
ਆਹ ਦਵਾਈ ਤਾਂ ਮੈਂ ਲੈ ਲੈਂਦੀ ਹਾਂ ਗੋਡਿਆਂ ਦੀ, 5 ਕੁ ਦਿਨਾਂ ਦੀ ਦੇਈ ਪੁੱਤ ਦਵਾਈ ਤਾਂ ਮੈਨੂੰ।
ਅੱਛਾ ਜੀ।
ਤੇ ਮੈਨੂੰ ਐਂ ਦੱਸ ਤੂੰ ਕਿੱਥੋਂ ਆਈ ਆ ਪੁੱਤ?
ਅੱਛਾ ਜੀ। ਅਸੀਂ ਸੰਗਰੂਰ ਤੋਂ ਆਏ ਜੀ।
ਕਿਹਨਾਂ ਦੀ ਕੁੜੀ ਆ ਪੁੱਤ ਤੂੰ? ਉਹ ਤਾਂ ਸਾਡੀ ਰਿਸ਼ਤੇਦਾਰੀ ਵੀ ਹੈ।
ਨਹੀਂ, ਉਹ ਪਹਿਲਾਂ ਸਾਡੀ ਰਿਹਾਇਸ਼ ਕਿਤੇ ਹੋਰ ਸੀ, ਅਸੀਂ ਨਵੇਂ ਨਵੇਂ ਸੰਗਰੂਰ ਆਏ ਆ ਜੀ।
ਹਾਂਜੀ, ਇਹ ਮਤਲਬ ਕਿ ਹੁਣੀ ਰਹਿਣ ਲੱਗੇ ਨੇ ਸੰਗਰੂਰ
ਹਾਂਜੀ ਹਾਂਜੀ।
ਨਹੀਂ, ਦੇਖਿਆ ਤਾਂ ਮੈਂ ਪਹਿਲੀ ਵਾਰ ਹੀ ਆ ਸੋਨੂੰ, ਪਹਿਲਾਂ ਵੀ ਨਹੀਂ ਦੇਖਿਆ, ਨਹੀਂ ਪਹਿਲਾਂ ਦੇਖਿਆ ਅੱਜ।
ਤਾਂ, 2 ਕੁ ਮਹੀਨੇ ਹੋਏ ਨੇ।
ਅੱਛਾ, ਨਹੀਂ ਅਸੀਂ ਫਿਰ ਉਹ ਦੂਜੇ ਪਾਸੇ ਆਉਣੇ ਹੁੰਦੇ ਨਾ ਜੀ।
ਨਹੀਂ, ਤੇ ਵਿਆਹੀ ਆ ਪੁੱਤ ਤੂੰ?
ਹਾਂ ਜੀ। ਨਾ ਜੀ।
ਕਿੰਨੇ ਪੜ੍ਹੀ ਆ?
ਇਹਨੇ ਮੇਰੀ ਜਨਮ ਕੁੰਡਲੀ ਬਣਾਉਣੀ ਆ।
ਉਹ ਤੂੰ ਗਾਹਕ ਨਾਲ ਗੱਲ ਕਰ, ਗਾਹਕ ਪੁੱਛ ਲੈਂਦਾ ਕੀ ਵਾਰੀ ਆਈ।
ਨਹੀਂ ਨਹੀਂ ਜੀ, ਮੈਂ ਤਾਂ ਨਾ ਪਲੱਸ 2 ਕਰੀ ਹੈ ਜੀ। ਪਲੱਸ 2 ਤੋਂ ਬਾਅਦ ਮੈਨੂੰ ਇੱਧਰ ਜੌਬ ਮਿਲ ਗਈ ਜੀ।
ਕਿੰਨੇ ਭੈਣ ਭਰਾ ਪੁੱਤ?
ਅਸੀਂ?
ਹਾਂ।
ਮੈਂ ਤਾਂ ਇਕੱਲੀ ਓ ਭੈਣ ਆਈ।
ਅੱਛਾ, ਤੇ ਆਹ ਮੁੰਡਾ?
ਹਾਂ, ਇਹ ਮੁੰਡਾ ਮੇਰਾ।
ਅਸੀਂ ਤਾਂ ਨਾਲ ਕੰਮ ਕਰਦੇ ਜੀ, ਇਕੱਠੇ ਕੰਮ ਕਰਦੇ, ਸਾਨੂੰ 8-9 ਸਾਲ ਹੋ ਗਏ ਜੀ ਕੰਮ ਕਰਦੇ ਨੂੰ ਇਕੱਠੇ ਨੂੰ।
ਹਾਂ, ਕੰਮ ਅਸੀਂ ਇਕੱਠੇ ਹੀ ਰਹਿੰਦੇ ਜੀ। ਹਾਂਜੀ
ਅੱਛਾ ਅੱਛਾ,
ਹਾਂਜੀ,
ਹਾਂਜੀ।
ਵਧੀਆ ਤਨਖਾਹ ਦਿੰਦੇ ਆ ਪੁੱਤ ਪੈਸੇ?
ਹਾਂ, ਪੈਸੇ ਸਾਨੂੰ ਵਾਧੂ ਦੇ, ਸਾਡੇ ਤਾਂ ਡੀਲ ਹੁੰਦੀ ਓ ਰਹਿੰਦੀ ਆ।
ਬਸ ਇਹਦਾ ਮਿਹਨਤ ਹੈ ਜੀ, ਦੇਖੋ ਨਾ ਜਿੰਨੀ ਮਿਹਨਤ ਕਰਾਂਗੇ ਉਨੇ ਰੁਪਈਏ ਬਣਨਗੇ।
ਹਾਂ, 50-60 ਹਜ਼ਾਰ ਆਪਣੀ ਹੈਗੀ ਆ ਮਹੀਨੇ ਦੀ।
ਹਾਂਜੀ, ਇੰਨਾ ਕੁ ਬਣ ਜਾਂਦਾ ਵਧੀਆ, ਕਦੇ ਲੱਖ ਵੀ ਬਣ ਜਾਂਦਾ, ਕਦੇ 40 ਵੀ ਰਹਿ ਜਾਂਦਾ, ਕਦੇ 1 ਲੱਖ 20 ਬਣ ਜਾਂਦਾ, ਇਦਾਂ ਦਾ ਜੀ।
ਹਾਂ, ਆਰਾਮ ਨਾਲ ਹੀ ਹੈਗੀ ਆ। ਹੂੰ। ਹਾਂਜੀ ਹਾਂਜੀ,
ਠੀਕ ਹੈ।
ਹਾਂਜੀ
ਵਧੀਆ ਇਨਕਮ ਹੈ ਹਾਂਜੀ।
ਤੇ ਮੈਨੂੰ ਦਵਾਈ ਦੇ ਦਿਓ ਤੁਸੀਂ 5 ਕੁ ਦਿਨਾਂ ਦੀ, ਅਸੀਂ ਖਾ ਕੇ ਦੇਖ ਲਾਂਗੇ, ਜੇ ਸਾਨੂੰ ਠੀਕ ਲੱਗਿਆ ਤਾਂ ਲੈ ਗਾਹਾਂ ਵਾਸਤੇ ਉਹ ਕਰ ਲਾਂਗੇ, ਨਹੀਂ ਕੋਈ ਗੱਲ ਨਹੀਂ, 5 ਦਿਨਾਂ ਦੀ।
ਅੱਛਾ ਜੀ, ਠੀਕ ਹੈ ਜੀ। ਹਾਂਜੀ, ਕੋਈ ਗੱਲ ਨਹੀਂ, ਅਸੀਂ ਮਾੜੀ ਜਿਹੀ ਰਾਏ ਕਰ ਲਈਏ ਤੇ ਵੀ ਕਿਹੜਾ ਸਾਨੂੰ ਬੈਸਟ ਆਇਲ ਅਸੀਂ ਉਹ ਦੇਵਾਂਗੇ।
ਹਾਂ।
ਹਾਂ,
ਕਿਹੜਾ ਤੇਲ ਦੇਈਏ?
ਤੇਲ ਤਾਂ ਦੇ ਦੇ ਘੱਟੋ ਘੱਟ 10 ਦਿਨ ਦੀ ਦਵਾਈ ਤਾਂ ਦੇ ਇਹਨਾਂ ਨੂੰ, ਫੇਰ ਹੀ 2 ਰੁਪਈਏ ਬਣਨਗੇ।
10 ਦਿਨਾਂ ਦੀ ਦਵਾਈ ਤਾਂ ਦੇ ਦਿੰਦੇ ਹਾਂ, ਹੁਣ ਆਪਣੇ ਕੋਲ ਆਇਲ ਤਾਂ ਹੈ ਨਹੀਂ ਆ। ਤੂੰ ਐਂ ਕਰ, ਜਿਹੜਾ ਉਹ ਸੀਰਮ ਨਹੀਂ ਪਿਆ ਸ਼ੈਂਪੂ ਨਾਲ, ਉਹੀ ਦੇ ਦੇ, ਇਹਨਾਂ ਨੂੰ ਕੀ ਪਤਾ ਲੱਗਣਾ।
ਹਾਂ, ਆਪਾਂ ਕਿਹੜਾ ਮੁੜ ਕੇ ਆਉਣਾ,
ਆਹੋ, ਚੱਲ ਮੇਰੀ ਗੱਲ ਸੁਣੋ, ਤੈਨੂੰ ਕੀ ਲੱਗਦਾ ਇੱਥੋਂ ਬਣੂਗਾ ਕੁਛ ਮਾੜਾ ਮੋਟਾ ਆਪਾਂ ਨੂੰ?
ਟੈਨਸ਼ਨ ਨਾ ਲੈ ਤੂੰ, ਕੁਛ ਨਾ ਕੁਛ ਤਾਂ ਜੇਬ ਚੋਂ ਕਢਾਵਾਂਗੇ।
ਹੂੰ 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 ਕਿੱਥੇ ਰਹਿ ਗਿਆ ਉਹ? ਇਹ ਸੀ ਪਤਾ ਦਵਾਈਆਂ ਬਾਹਲੀਆਂ ਹੋਣ ਕਰਕੇ ਨਾ ਇੱਥੇ ਆਉਂਦਾ ਨਹੀਂ ਸਮਾਨ।
ਹਾਂ,
ਹਾਂ ਹਾਂ, ਦਿਖਾਓ, ਆ ਲਓ ਜੀ।
ਦੇਖ ਪੁੱਤ।
ਤੇ ਦੇਖੋ ਜੀ, 5 ਦਿਨਾਂ ਦਾ ਤੇ ਇਹ ਨਹੀਂ ਪੜਨ ਦੀ ਤਾਂ ਲੋੜ ਹੀ ਨਹੀਂ, ਸਾਨੂੰ ਵਿਸ਼ਵਾਸ ਨਹੀਂ ਸਾਡੇ ਤੇ। ਲੋ ਜੀ, ਕੋਈ ਗੱਲ ਕਰਤੀ ਨਾ। ਤੇ ਆਹ ਨਾਲ
ਆ ਸਵੇਰੇ ਤੇ ਸ਼ਾਮ ਨੂੰ ਗੋਡਿਆਂ ਤੇ ਲਾਉਣਾ ਜੀ, ਤੇ ਆ ਇੱਕ ਟਾਈਮ ਗੋਲੀ ਖਾਣੀ ਦੁਪਹਿਰੇ ਰੋਟੀ ਤੋਂ ਬਾਅਦ।
ਠੀਕ ਹੈ ਜੀ। ਠੀਕ।
ਹਾਂਜੀ, ਨਾਲੇ ਜੀ ਇਹ ਨਾ 5 ਦਿਨਾਂ ਦੀ ਨਹੀਂ ਹੈਗੀ ਦਵਾਈ, 10 ਦਿਨਾਂ ਦੀ ਹੈ। 5 ਦਿਨਾਂ ਦੀ ਪੈਕਿੰਗ ਆਉਂਦੀ ਨਹੀਂ ਸਾਡੇ ਕੋਲ, ਤਾਂ ਕਰਕੇ ਤੁਹਾਨੂੰ 10 ਦਿਨਾਂ ਦੀ ਇਕੱਠੀ ਹੋ ਦੇਤੀ ਵੀ ਰੋਜ਼ ਰੋਜ਼ ਪਕਾਈ ਕਰਨ ਨਾਲੋਂ।
ਠੀਕ ਹੈ ਪੁੱਤ।
ਹਾਂ
ਤੇ ਤੁਸੀਂ ਆਪ ਹੀ ਤੁਸੀਂ ਕਹੋਗੇ ਆਂਢੀ ਗੁਆਂਢੀ ਨੂੰ ਦੱਸਦੇ ਫਿਰੋਗੇ ਤੁਸੀਂ ਤਾਂ ਵੀ ਮੈਂ ਦਵਾਈ ਕਿੱਥੋਂ ਲੈਤੀ ਹੈ।
ਠੀਕ ਹੈ ਪੁੱਤ।
ਹਾਂ, ਨਾਲੇ ਇਹ ਘੱਟੋ ਘੱਟ ਮਹੀਨੇ ਦਾ ਕੋਰਸ ਹੈ, ਤੁਹਾਨੂੰ ਮਹੀਨਾ ਦਵਾਈ ਲੈਣੀ ਪੈਣੀ ਹੈ।
ਠੀਕ ਹੈ।
ਅਸੀਂ ਅਗਲੇ ਵੀਰਵਾਰ ਫੇਰ ਆਵਾਂਗੇ, ਚੈੱਕਅਪ ਕਰਾਂਗੇ ਸਾਰਾ ਕੁਝ, ਠੀਕ ਹੈ? ਫੇਰ ਤੁਹਾਨੂੰ ਹੋਰ ਦਵਾਈ ਦੇ ਕੇ ਜਾਵਾਂਗੇ।
ਠੀਕ ਹੈ।
ਹਾਂਜੀ,
ਹਾਂਜੀ,
ਠੀਕ ਹੈ ਪੁੱਤ।
ਤੇ ਪੇਮੈਂਟ ਕਰ ਦਿੰਦੇ ਹੈ ਨਾ ਜੀ ਇਹਦੀ ਫਿਰ?
ਕਰ ਦਿੰਦੇ ਪੁੱਤ।
ਹਾਂਜੀ, ਬਸ ਤੁਸੀਂ ਟੈਨਸ਼ਨ ਨਾ ਲਓ ਜੀ, ਤੁਸੀਂ ਦਵਾਈ ਇੱਕ ਵਾਰ ਖਾ ਕੇ ਤੇ ਦੇਖਿਓ ਤੁਸੀਂ ਫੇਰ ਹਨਾ।
ਦੇ ਪੁੱਤ ਪੈਸੇ।
ਕਿੰਨੇ ਰੁਪਏ?
1500 ਹੋ ਗਿਆ ਵੀਰੇ।
ਹਾਂਜੀ, ਕੋਈ ਬਾਹਲਾ ਨਹੀਂ ਹੈਗਾ।
ਬਾਹਲੀ ਮਹਿੰਗੀ ਨੇ।
ਬਾਈ ਦਵਾਈ ਵੀ ਤੁਸੀਂ ਦੇਖੀ ਇੱਕ ਵਾਰੀ, ਇੱਕ ਤੁਸੀਂ ਮਾੜੀ ਜਿਹੀ ਇੱਕ ਫੋਟੋ ਖਿਚਾ ਦਿਓ ਸਾਡੇ ਨਾਲ ਬਸ।
ਨਹੀਂ ਨਹੀਂ। ਹਾਂਜੀ, ਤੇ ਹਾਂ,
ਹਾਂ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਪ੍ਰੀਤ ਹੈ ਜੀ।
ਪ੍ਰੀਤ।
ਨੋਟ ਕਰ ਲਓ ਫਿਰ, ਸਾਨੂੰ ਐਡਰੈਸ ਸਾਰਾ ਕੁਝ ਨੋਟ ਕਰਨਾ ਪੈਂਦਾ ਨਾ ਵੀ ਕਸਟਮਰ ਹੋਰ ਜੁੜਿਆ।
ਕਿੰਨੀ ਉਮਰ ਹੈ ਤੁਹਾਡੀ ਜੀ?
ਮੇਰੀ ਪੁੱਤ 50 ਸਾਲ।
50 ਸਾਲ। ਤੇ ਤੁਹਾਡੇ ਹਸਬੰਡ ਦਾ ਨਾਮ ਕੀ ਹੈ ਜੀ, ਘਰ ਵਾਲੇ ਦਾ ਨਾਮ ਜੀ?
ਬਲਕਾਰ ਸਿੰਘ।
ਅੱਛਾ
ਮਲਕਾਰ ਸਿੰਘ। ਠੀਕ ਹੈ, ਮੋਬਾਈਲ ਨੰਬਰ ਬੋਲਿਓ ਜੀ।
ਪੁੱਤ ਮੇਰਾ ਪੁੱਤ ਦੱਸੋ ਮੇਰੇ ਮੁੰਡੇ ਨੂੰ।
ਅੱਛਾ ਜੀ।
ਮੇਰੇ ਮੋਬਾਈਲ ਨੰਬਰ, ਤੁਹਾਡਾ ਮੋਬਾਈਲ ਨੰਬਰ ਦੇ ਦਿਓ।
ਹਾਂਜੀ,
ਆ ਪੈਸੇ ਲੈ, ਲਿਖ ਦਿੰਦੇ ਆ।
ਲੈ ਠੀਕ ਹੈ ਵੀਰੇ।
ਤੇ ਸੇਵ ਕਰ ਲਿਆ?
ਹਾਂਜੀ।
ਬਸ ਠੀਕ ਹੈ। ਦੇਖੋ ਜੀ, ਨਾਲੇ ਤੁਹਾਡਾ ਮੋਬਾਈਲ ਨੰਬਰ ਲੈ ਗਏ, ਕੋਈ ਇਹੀ ਜਿਹੀ ਗੱਲ ਹੀ ਨਹੀਂ ਹੈਗੀ, ਅਸੀਂ ਕਿਹੜਾ ਭੱਜਣ ਵਾਲੇ ਚੋਂ ਹੀ।
ਹਾਂਜੀ।
ਪੂਰੀ ਤਸੱਲੀ। ਚਲੋ ਹੁਣ ਅਸੀਂ ਬਸ ਜੀ,
ਹੋਰ ਚਾਹ ਦੱਸੋ ਪੁੱਤ,
ਨਹੀਂ ਨਹੀਂ ਬਸ ਧੰਨਵਾਦ।
ਧੰਨਵਾਦ ਜੀ।
ਬਣਾ ਦਿੰਦੇ ਘੁੱਟ ਘੁੱਟ।
ਨਾ ਨਹੀਂ, ਬਸ ਧੰਨਵਾਦ।
ਹਾਂ ਨਹੀਂ, ਸਾਰੀ ਮਾਰਕੀਟ ਕਰਨ ਵਾਲੀ ਪਈ ਹੈ ਜੀ, ਫਿਰ ਸ਼ਾਮ ਨੂੰ ਤੁਹਾਨੂੰ ਪਤਾ ਵਾਪਸ ਹੀ ਮੁੜਨਾ ਗਾ, ਬੱਸ ਨਹੀਂ ਮਿਲਦੀ।
ਹਾਂਜੀ।
ਕੋਈ ਨਾ ਪੁੱਤ, ਛੱਡ ਭਾਈ, ਫੋਨ ਕਰ ਲੈ।
ਹਾਂਜੀ।
ਤੇ ਆਹ ਦਵਾਈ ਜੀ ਧਿਆਨ ਨਾਲ।
ਹਾਂ, ਕੋਈ ਨਾ।
ਚਲੋ।
ਹਾਂਜੀ।
ਮਾਂ, ਉਹ ਤਾਂ ਤੂੰ ਕਿਸੇ ਤੋਂ ਚੁੰਡੀ ਨਾ ਵਢਾਉਂਦੀ, ਉਹਨੂੰ 1500 ਮਿੰਟ 'ਚ ਕੱਢ ਕੇ ਫੜਾਤਾ।
ਹਾਂ ਪੁੱਤ। ਉਹ ਪੁੱਤ, ਤੂੰ 1500 ਨੂੰ ਰੋਨਾ, ਮੈਂ ਤਾਂ ਕੋਈ ਗੱਲਬਾਤ ਦੇਖ ਕੇ 1500 ਰੁਪਏ ਲਾਇਆ। ਨਾ ਤੇ ਮੇਰੇ ਗੋਡੇ ਦੁਖਦੇ ਆ, ਨਾ ਗਿੱਟੇ ਦੁਖਦੇ ਆ। ਆਪਾਂ ਤਾਂ ਉਹਨੂੰ ਆਪਣੇ ਘਰ ਦੀ ਨੂੰਹ ਬਣਾਉਣੀ ਆ, ਤੇਰੀ ਬਹੂ ਬਣਾਉਣੀ ਆ ਪੁੱਤ, ਤਾਂ ਪੈਸੇ ਲਾਏ ਆ। ਇੰਨੇ ਬਹਾਨੇ ਨਾਲ ਉਹ ਦੁਬਾਰੇ ਆਊਗੀ।
ਮਾਂ, ਮੈਂ ਤੈਨੂੰ ਤਾਂ ਐਵੇਂ ਸਮਝਦਾ ਸੀ, ਤੂੰ ਤਾਂ ਬਲਾ ਸ਼ਹਿਰ ਨਿਕਲੀ।
ਹੋਰ ਪੁੱਤ, ਐਵੇਂ ਜਾਣਦਾ ਤੂੰ ਮੈਨੂੰ? ਤੇਰੇ ਬਾਰੇ ਮੈਂ ਸੋਚਦੀ ਆ ਪੁੱਤ, ਨੂੰਹ ਬਣਾਵਾਂਗੇ ਇਸ ਘਰ ਦੀ ਆਪਾਂ ਉਹਨੂੰ। ਸੋਹਣੀ ਸੁਨੱਖੀ ਆ, ਜੱਚਦੀ ਆ ਤੇਰੇ ਨਾਲ।
ਅੱਛਾ ਅੱਛਾ ਜੀ, ਆਹ ਗੁੜੀਆ ਵਾਸਤੇ?
ਹਾਂਜੀ, ਆਹ ਗੁੜੀਆ ਵਾਸਤੇ ਲਾਇਆ ਬੇਟੇ।
ਠੀਕ ਹੈ ਜੀ, ਡੈਂਡਰਫ ਵਾਸਤੇ ਸਾਡੇ ਕੋਲ ਬਾਹਲਾ ਵਧੀਆ ਸ਼ੈਂਪੂ ਆ, ਦਿਖਾਇਓ ਇੱਕ ਵਾਰ।
ਇਹਦੇ ਅਲਰਜੀ ਜੀ ਹੋ ਗਈ ਸੀ ਪੁੱਤ,
ਅੱਛਾ ਜੀ,
ਹਲੋ।
ਤੇ ਆ ਇਹਦੀ ਭੂਆ ਦੀ ਕੁੜੀ ਲਿਆਈ ਸੀਗੀ ਦਵਾਈ ਇਹ, ਮੁੜ ਕੇ ਕੋਈ ਆਈ ਨਹੀਂ, ਤੁਹਾਡਾ ਕੋਈ ਪਤਾ ਸਤਾ ਨਹੀਂ ਲੱਗਿਆ ਪੁੱਤ।
ਠੀਕ ਹੈ ਜੀ। ਨਹੀਂ, ਤੁਸੀਂ
ਹੁਣ ਫੇਰ ਹੋ ਗਈ ਇਹਦੇ ਉਵੇਂ।
ਆਹ ਵਰਤਿਓ ਜੀ, ਆਯੁਰਵੈਦਿਕ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਠੀਕ ਹੈ? ਨਾਲੇ ਵਾਲ ਇੱਕਦਮ ਸਟ੍ਰੇਟ ਰਹਿੰਦੇ ਨੇ ਤੇ ਤੁਸੀਂ ਇਹ ਵਰਤ ਕੇ ਦੇਖੋ ਇੱਕ ਵਾਰ ਤੇ ਤੁਹਾਨੂੰ ਆਪੇ ਰਿਜ਼ਲਟ ਦਾ ਪਤਾ ਲੱਗਣਾ।
ਠੀਕ ਹੈ ਪੁੱਤ, ਆ ਤਾਂ ਬਥੇਰਾ ਲੱਭਿਆ ਸੀ ਪੁੱਤ, ਨਾ ਕੁੜੀ ਨੇ ਦੱਸਿਆ ਮੁੜ ਕੇ ਤੇ ਨਾ ਤੁਹਾਡਾ ਪਤਾ ਸਤਾ ਲੱਗਿਆ। ਹੁਣ ਮੈਨੂੰ ਤਾਂ ਪਤਾ ਨਹੀਂ ਇਹ ਚੀਜ਼ਾਂ ਦਾ ਵੀ ਤੁਸੀਂ ਉਹੀ ਹੋ ਕਿ ਕੋਈ ਹੋਰ ਹੋ।
ਨਾ ਜੀ, ਅਸੀਂ ਉਹੀ ਹੈ ਜੀ, ਸਾਡੇ ਕੋਲ ਹੋਰ ਕਿਤੋਂ ਮਿਲ ਹੀ ਨਹੀਂ ਸਕਦੀਆਂ ਇਹ ਚੀਜ਼ਾਂ।
ਆਏ ਹੁੰਦਾ ਜੀ, ਪਤਾ ਕੀ ਹੈ, ਸਾਡੇ ਜਿਹੜੇ ਵਰਕਰ ਨੇਗੇ ਅਲੱਗ-ਅਲੱਗ ਸ਼ਹਿਰਾਂ 'ਚ, ਅਸੀਂ ਨਾ ਹੋਈਏ ਪਰ ਸਾਡੀ ਕੰਪਨੀ ਹੋਊਗੀ ਪੱਕਾ ਹੋਵੇ।
ਹਾਂਜੀ
ਅੱਛਾ ਬੇਟੇ,
ਹਾਂਜੀ।
ਹਾਂਜੀ ਹਾਂਜੀ।
ਫਿਰ ਹੁਣ ਮੈਂ ਤਾਂ ਅਨਪੜ੍ਹ ਆ ਪੁੱਤ, ਮੈਨੂੰ ਤਾਂ ਕੀ ਪਤਾ ਲੱਗਦਾ ਕੰਪਨੀਆਂ ਦਾ
ਨਹੀਂ,
ਅੱਛਾ ਜੀ,
ਹਨਾ।
ਐਂ ਕਰੇ ਇੱਕ ਫੋਟੋ ਖਿੱਚ ਲੈ ਤੇ ਇਹਨਾਂ ਦਾ ਨਾਮ ਲਿਖ ਕੇ ਨਾ
ਹਾਂ ਹਾਂਜੀ, ਤੁਹਾਡੀ ਫੋਟੋ ਖਿੱਚ।
ਖਿੱਚ ਲਓ ਜੀ।
ਫਾਰਮ ਫਿਲ ਕਰ ਦੇਣਾ ਦਾ।
ਹਾਂਜੀ, ਹੋ ਗਈ।
ਠੀਕ,
ਤੇ ਨਾਮ ਕੀ ਹੈ ਵੀਰੇ ਆਪਣਾ?
ਮਲਕੀਤ ਕੌਰ ਹੈ ਜੀ।
ਅੱਛਾ ਜੀ, ਹਸਬੈਂਡ ਦਾ ਨਾਮ ਵੀ ਤੁਹਾਡੇ ਘਰ ਵਾਲੇ ਦਾ?
ਨਿਰਮਲ ਸਿੰਘ।
ਠੀਕ ਹੈ ਜੀ।
ਇੱਕ ਨੰਬਰ ਲਿਖਾ ਦਿਓ ਜੀ।
ਹਾਂਜੀ,
90416 95015।
ਠੀਕ,
ਠੀਕ ਹੈ ਜੀ। ਬਸ ਸਾਡੇ ਕੋਲ ਹੁਣ ਤੁਹਾਡਾ ਨੰਬਰ ਆ ਗਿਆ, ਅਸੀਂ ਖੁਦ ਪੁੱਛ ਲਿਆ ਕਰਾਂਗੇ।
ਠੀਕ ਹੈ ਬੇਟੇ, ਠੀਕ ਹੈ।
ਜਿਵੇਂ ਵੀ ਖਤਮ ਹੁੰਦਾ ਪ੍ਰੋਡਕਟ ਅਸੀਂ ਖੁਦ ਆਪ
ਹਾਂ, ਤੁਸੀਂ ਘੰਟੀ ਜੀ ਮਾਰ ਦਿਓ ਨਾ, ਮੇਰੇ ਫੋਨ ਤੇ ਵੀ ਆਜੂ ਫਿਰ ਜੇ ਸਾਨੂੰ ਲੋੜ ਪਈ ਸਾਨੂੰ।
ਘੰਟੀ ਮਾਰ ਦੇਣਾ ਜੀ,
ਅਸੀਂ ਘੰਟੀ ਮਾਰ ਦਿੰਨੇ ਹਾਂ। ਹਾਂਜੀ, ਬਸ
ਹਾਂ ਹਾਂ
ਘੰਟੀ
ਉਹ
ਪੁੱਤ, ਫਿਰ ਅਸੀਂ ਵੀ ਲਾ ਲਾਂਗੇ ਜੇ ਮੁੱਕ ਗਈ ਚੀਜ਼।
ਮਾਰ ਦੇਣਾ। ਹਾਂਜੀ।
ਹਾਂ ਹਾਂ ਜੀ।
ਹਾਂ, ਫੇਰ ਨਹੀਂ ਤੁਸੀਂ ਥਿਆਉਂਦੇ ਸਾਨੂੰ।
ਨਾ ਨਾ, ਕੋਈ ਗੱਲ ਨਹੀਂ, ਅਸੀਂ ਕਿਧਰੇ ਨਹੀਂ ਜਾਂਦੇ।
ਨਹੀਂ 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 ਨਹੀਂ, ਹੁਣ ਤਾਂ ਸਾਡਾ ਮਤਲਬ ਕਿ ਪੱਕਾ ਹੀ ਕਰਤਾ ਸੀ, ਵੀਰਵਾਰ ਨੂੰ
ਹਾਂਜੀ
ਠੀਕ ਹੈ ਬੇਟੇ, ਠੀਕ ਹੈ ਪੁੱਤ,
ਇੱਧਰਲੇ ਏਰੀਏ 'ਚ ਕਰਨੀ ਕਰਨੀ ਹੈ ਮਾਰਕੀਟ ਸੀ।
ਹਾਂਜੀ ਹਾਂਜੀ
1000 ਰੁਪਏ ਹੋ ਗਿਆ ਜੀ ਇਹਦਾ ਜੀ।
ਠੀਕ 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 ਹੈ।
ਹਾਂਜੀ।
ਲੈ ਕੁੜੀਏ ਪੈਸੇ ਅੰਦਰੋਂ।
ਗੁੜੀਆ ਪੜ੍ਹਦੀ ਹੈ ਜੀ?
ਹਾਂਜੀ, ਪੜ੍ਹਦੀ ਹੈ ਪੁੱਤ, ਪੜ੍ਹਦੀ।
ਅੱਛਾ ਅੱਛਾ।
ਚਲ
ਜਵਾਕਾਂ ਜਵੂਕਾਂ 'ਚ ਖੇਡਦੇ ਰਹਿੰਦੇ ਨਾ, ਕਰ ਕੁਰ ਪੈ ਜਾਂਦੀ ਹੈ
ਹੋਰ ਜੀ, ਪੈ
ਹਾਂਜੀ।
ਖੇਡਦੇ।
ਜਾਂਦੀ ਹੈ ਜੀ, ਪਾਣੀ ਪੂਣੀ ਦਾ ਉਹ ਹੋ ਜਾਂਦਾ ਜੀ।
ਕੀ ਦੇਖਦਾ? ਪਹਿਲਾਂ ਵਾਲੇ ਪੈਸੇ ਹਰੇਕ ਆਪਣੀ ਜੇਬ 'ਚ ਹੀ ਪਾ ਲੈਣਾ, ਬਾਹਲਾ ਸਿਆਣਾ ਨਾ ਤੂੰ ਕੁਛ।
ਚੱਲ
ਚਲੋ ਜੀ, ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਅੱਜ ਤਾਂ ਨਾ, ਇਹ ਸੁਣ ਲੈ।
ਹਾਂ।
ਤੂੰ ਇੰਨੀ ਤੇਜ਼ ਤੇਜ਼ ਕਿਵੇਂ ਤੁਰੇ? ਤੈਨੂੰ ਪਤਾ ਨਹੀਂ ਮੇਰੇ ਸੈਂਡਲ ਪਾਏ ਹੋਏ, ਹੌਲੀ ਤੁਰ ਪੈਗਾ। ਅਗਲਾ ਕੋਈ ਟੀਮ ਦੀ ਆਪ ਸਮੇਂ ਤਾਂ ਬਣਦੀ ਨਹੀਂ।
ਮੈਂ ਕੀ ਆਪਣੀ ਕਿਸਮਤ 'ਚ ਕਿੱਥੇ।
ਓਹੋ, ਟਰਾਈ ਤਾਂ ਕਰਕੇ ਦੇਖ ਲੈ, ਖਬਰ ਖੁੱਲ ਖੱਲੀ ਜਾਵੇ ਕਿਤੇ ਲੋਟ।
ਉਹ ਇਹਦੇ ਨਾਲ ਖੁੱਲੂਗੀ। ਐ ਮੇਰੇ ਮੋਟਰ ਦੀ ਚਾਬੀ ਮੇਰੇ ਜੇਬ ਚ, ਇਹ ਲੱਗ ਲੁੱਗ ਜਾਂਦੀ ਹੈ।
ਸੂਈ ਦੇਖ।
ਚੱਲ ਛੱਡ ਇਹਨਾਂ ਨੂੰ, ਮਾਰ ਵੈਲ ਮੈਂ।
ਕੌਣ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ, ਦੱਸੋ।
ਸਤਿ ਸ਼੍ਰੀ ਅਕਾਲ ਨਾ ਲਾਉਣੀ ਉਹਦੇ ਗਲ 'ਚ ਚੇਨ ਦੇ।
ਉਹ ਤੂੰ ਕੁੱਤਾ ਦੇਖ।
ਹਾਂਜੀ।
ਉਹ ਅਸੀਂ ਨਾ ਜੀ ਪ੍ਰੋਡਕਟ ਵੇਚਣ ਲਈ ਆਏ ਹਾਂ ਜੀ।
ਹਾਂਜੀ, ਕੋਈ ਜਿਨ੍ਹਾਂ ਦੇ ਵਾਲ ਖਰਾਬ ਹੁੰਦੇ ਨੇ ਜਾਂ ਗਿੱਟੇ ਗੋਡੇ
ਅੱਛਾ ਜੀ।
ਹਾਂਜੀ ਹਾਂਜੀ,
ਦੁਖਦੇ ਆ, ਸਿਰ ਦੁਖਦਾ ਹੈ, ਰੇਸ਼ਾ ਬਣਦਾ, ਅੱਖਾਂ ਮੱਚਦੀਆਂ ਜੀ, ਉਹਨਾਂ ਵਾਸਤੇ ਸਾਡੇ ਕੋਲ ਦਵਾਈ ਹੈ ਜੀ।
ਸਪੈਸ਼ਲ ਰੰਗ ਗੋਰਾ ਕਰਨ ਵਾਸਤੇ, ਜਿਵੇਂ ਪਿੰਪਲਸ ਵਗੈਰਾ ਹੋ ਜਾਂਦੇ ਉਹਦੇ ਵਾਸਤੇ ਜੀ।
ਅੱਛਾ,
ਹਾਂਜੀ
ਹਾਂਜੀ
ਆਜੋ, ਨੰਗੇ ਹੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਨੀ ਹਾਂ। ਠੀਕ।
ਹਾਂਜੀ
ਹਾਂਜੀ।
ਹਾਂ, ਆ ਜਾਓ।
ਹਾਂਜੀ, ਪਾਣੀ ਤਾਂ ਪਿਆ ਦਿਓ, ਸਾਨੂੰ ਪਿਆਸ ਲੱਗੀ ਹੈ।
ਹਾਂਜੀ ਹਾਂਜੀ।
ਮੇਰੀ ਗੱਲ ਸੁਣ, ਆਂਡਾ ਨੂੰ ਕੀ ਕਰਨਾ, 1000 ਰੁਪਏ ਦਾ ਸਮਾਨ ਵੀ ਲੈਣਾ। ਮੈਨੂੰ ਤਾਂ ਕੁੱਤਾ ਬੜਾ ਪਸੰਦ ਹੈ, ਪਾਲਾ ਵਿੱਚ।
ਹੈਂ ਫੜੀ।
ਅੱਛਾ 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 ਅੱਛਾ, ਲੈ ਕੁੱਤੇ ਨੂੰ ਵੇਚ ਦਾਂਗੇ, ਇਹ ਘੱਟੋ ਘੱਟ 10 12,000 ਦਾ ਤਾਂ ਹੋਊਗਾ ਹੀ ਇਹ।
ਜੀ ਗੱਲਾਂ ਮੈਂ ਕਰਦਾ।
ਉਹ ਇੱਧਰ ਚੱਲ।
ਇੱਧਰ ਚੱਲ ਗਏ, ਕੋਈ ਵੀ ਨਹੀਂ ਦਿੰਦਾ। ਜੈਰੀ ਕਿੱਥੇ ਹੈ? ਜੈਰੀ, ਜੈਰੀ ਕਿੱਥੇ ਹੈ? ਹਾਏ, ਲੱਗਦਾ ਚੱਕ ਕੇ ਲੈ ਗਏ। ਹਾਏ ਜੈਰੀ।